ਗੁਰਦੇਵ ਸਿੰਘ ਜੀ ਜੰਡ ਸਾਹਿਬ ਔਰ ਵੱਡੀ ਦੇਣ ਹੈ ਖੇਡਾਂ ਨੂੰ ਮੇਰੇ ਵੀਰੋ, ਬਹੁਤ ਵੱਡਾ ਰੋਲ ਹੈ ਔਰ ਬਹੁਤ ਵੱਡੇ ਨਾਮ ਆ। ਮੈਂ ਸਾਰੇ ਵੀਰਾਂ ਦਾ ਦਿਲੋਂ
ਆ ਵੀ ਕਹਿੰਦੇ ਮੁਕਾਬਲਾ ਦੇਖਣ ਤੋਂ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ।
ਦੋਵੇਂ ਮੁਬਾਰਕਾਂ ਜਵਾਨਾ। ਚੋਟੀ ਦੇ ਖਿਡਾਰੀ ਜਿਹੜੇ ਹੈ, ਛੋਟੇ ਛੋਟੇ ਬੱਚੇ, ਇਹਨਾਂ ਨੂੰ ਬੱਚੇ ਨਹੀਂ ਸਮਝਣਾ, ਇਹਨਾਂ ਦੇ ਵਿੱਚੋਂ ਸਟਾਰ ਪੈਦਾ, ਇਹਨਾਂ ਦੇ ਵਿੱਚੋਂ ਦੁਨੀਆ ਦੇ ਚੋਟੀ ਵਾਲੇ ਮੰਗੀ ਵਾਂਗੂ।
ਸਿੰਘ ਜੀ ਗੁਰਵਾਲੀ ਸਰਪੰਚ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਆ। ਦਿਲਬਾਗ ਸਿੰਘ ਜੀ ਘਰਿਆਲਾ, ਲਿਖਾਰੀ ਵੀ ਸੋਹਣੇ ਆ, ਇਨਸਾਨ ਵੀ ਵਧੀਆ।
ਬਹੁਤ ਵੱਡੇ ਪਿਆਰ ਸਤਿਕਾਰ ਅੱਜ ਇਸ ਧਰਤੀ ਦੇ ਜਿਹੜੇ ਹੈ ਉਹ ਦਿੱਤੇ ਯਾਰ।
ਪਰ ਤਿਆਰ ਹੈ। ਪਹਿਲਾਂ ਕਹਿੰਦੇ 6 ਕਲੱਬਾਂ ਦੀਆਂ ਟਾਈਆਂ ਪੈਣ ਲੱਗੀਆਂ ਨੇ।
ਦੀ ਧਰਤੀ ਤੇ ਖੇਲੇ ਧਰਤੀ ਦੇ ਬਹੁਤ ਵੱਡਾ ਨਾਮ ਹੈ। ਕੱਪ ਹੈ ਮੇਰੇ ਵੀਰੋ, ਸਾਡਾ ਭਰਾ ਕਹਿੰਦੇ ਮੱਨੂੰ ਕਲੇਰ ਦੇ ਸਾਰੇ ਸਤਿਕਾਰਯੋਗ ਭਰਾਵਾਂ ਦਾ ਧੰਨਵਾਦ ਕਰਦੇ ਐ। ਇਧਰਲੇ ਪਾਸੇ ਸਾਡੇ ਬਹੁਤ ਹੀ ਸਤਿਕਾਰ
ਨੂੰ ਬੇਨਤੀ ਆ। ਯਾਰ ਦੋਨੇ ਟੀਮਾਂ ਨੂੰ ਬੇਨਤੀ ਆ, ਆਪਾਂ ਜ਼ਿਆਦਾ ਟਾਈਮ ਨਹੀਂ ਲਾਉਣਾ।
ਔਰ ਘੰਟਾ ਪੌਣਾ ਘੰਟਾ ਲੱਗ ਜਾਣਾ ਹੈ। ਦੋ ਮੈਚ ਸਾਡੇ ਕੋਲ ਛੋਟੇ ਹੈ, ਘੰਟੇ ਡੇਢ ਘੰਟੇ ਤੱਕ ਟੀਮਾਂ ਜਿਹੜੀਆਂ ਨੇ ਉਹ ਰੈਡੀ ਰਹਿਣ, ਤਿਆਰ ਰਹਿਣ। ਮੈਂ ਬੇਨਤੀ ਕਰ ਦੇਣਾ ਪੱਤਰਕਾਰਾਂ ਰੈਡੀ ਹੋ ਕੇ, ਤਿਆਰ ਹੋ ਕੇ ਖੇਡ ਮੈਦਾਨ ਦੇ ਵਿੱਚ ਐਂਟਰੀ ਕਰ ਜਾਣ। ਨਾੜਾ ਵਾਲੀ ਵਾਹਿਗੁਰੂ ਕਬੱਡੀ ਅਕੈਡਮੀ ਹਰਚੋਵਾਲਾ, ਇਹ ਸੋ ਮੈਚ ਹੋਵੇਗਾ ਤਗੜਾ। ਬਹੁਤ ਵੱਡੇ ਪਿਆਰ ਜਿਹੜੇ ਅੱਜ ਇਸ ਧਰਤੀ ਦੇ ਦਿੱਤੇ ਜਾ ਰਹੇ ਹੈ। ਔਰ ਫਿਰ ਇੱਕ ਵਾਰ ਜਿੰਨੇ
ਵੱਲ ਪੈ ਗਿਆ ਪਰ ਮਿੱਤਰੋ, ਆਹ ਸੋਨੇ ਦੇ ਨਾਲ ਟੱਕਰ ਹੈ, ਆਹ ਸਿਰੇ ਦਾ ਮੁਕਾਬਲਾ, ਪਰ ਕਹਿੰਦੇ ਪਲਾਕਾ।
ਇੱਕ ਪਾਸੇ ਬਾਬਾ ਸਾਹਿਬ ਸਿੰਘ ਜੀ ਕਬੱਡੀ ਕਲੱਬ ਜੰਡ ਦੀ ਟੀਮ ਖੇਡ ਰਹੀ ਹੈ, ਜੇ ਟੀਮ ਦਾ ਰੇਡਰ ਆ ਕਬੱਡੀ ਪਾ ਰਿਹਾ ਹੈ ਤੇ ਨੰਬਰ ਦੇਖਾਂਗੇ।
ਉਧਰ ਬਾਬਾ ਸਾਹਿਬ ਸਿੰਘ ਕਬੱਡੀ ਕਲੱਬ ਜੰਡ ਸੁਖਦੇਵ ਔਰ ਮਨੂ ਕਲੇਰ ਆਸਟ੍ਰੇਲੀਆ, ਨਾਲ ਪ੍ਰਭ ਰੰਧਾਵਾ ਧਾਰੋਵਾਲੀ ਆਸਟ੍ਰੇਲੀਆ, ਸੁਰਿੰਦਰ ਖਹਿਰਾ ਆਸਟ੍ਰੇਲੀਆ, ਕਲੇਰ ਆਸਟ੍ਰੇਲੀਆ ਦੇ ਮੈਦਾਨ ਦੇ ਵਿੱਚ।
ਔਰ ਰੇਡ ਪੈ ਗਈ ਆ ਮੇਰੇ ਮਿੱਤਰੋ, ਆਹ ਮੁੰਡਾ ਵਧਿਆ
ਤੇ ਵਧਿਆ ਹੋਇਆ ਹੈ। ਅੱਜ ਕਹਿੰਦੇ ਕਲੇਰ ਕਲਾਂ ਦੀ ਧਰਤੀ ਕਿੱਥੇ ਕਹਿੰਦੇ ਬੈਸਟ ਨੂੰ ਅੱਜ ਜੇ ਪਾਤਸ਼ਾਹ ਦੀ ਮੈਂ ਭਰਾ ਦਾ ਧੰਨਵਾਦ ਕਰਦਾ। ਆਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ।
ਆਹ ਬੱਲੇ ਬੱਲੇ ਕਿ ਕਰਦਾ ਕਹਿਰ ਚੋਪੜਾ ਉਂਗਲ ਦੇ ਪਾਉਂਦੀ।
ਜਿਹੜੇ ਮੇਰੇ ਵੀਰੋ ਦੇਸ਼ ਲਈ ਕੁਰਬਾਨ ਹੋ ਗਏ ਹੈ ਕਿ ਚੰਨ।
ਆਓ ਕਹਿੰਦੇ ਇੱਕੋ ਜਿੱਕੀਆਂ ਉਮਰਾਂ, ਇੱਕੋ ਜਿੱਕੇ ਕੱਦ ਕਾਠ, ਆਓ ਮੁੰਡਾ ਸਿਰਾ ਸਿਰਾ ਕਰਾਈ ਕੱਦ ਤੇਰਾ, ਪਰ ਕਹਿੰਦੇ ਆ ਵੀ ਮੁੰਡਾ ਉਮਰ ਛੋਟੀ ਐ, ਆਹ ਤਜਰਬੇ ਵੱਡੇ ਆ, ਟੱਕਰ ਸਿਰੇ ਦੀ, ਜੇ ਮੁੰਡਾ ਭੱਜ ਗਿਆ ਤਾੜੀਆਂ ਤੇ ਜੱਫਾ।
ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਅਗਲੇ ਮੈਚ ਲਈ ਦੋਨੇ ਟੀਮਾਂ ਤਿਆਰ ਬਰ ਤਿਆਰ ਹੋ ਕੇ ਆ ਜਾਣ।
ਹਾਂਜੀ, ਦੋਨਾਂ ਟੀਮਾਂ ਨੂੰ ਬੇਨਤੀ ਕਰਦੇ ਅਗਲੇ ਮੈਚ ਦੀਆਂ ਦੋਨੇ ਟੀਮਾਂ ਖੇਡ ਮੈਦਾਨ ਵਿੱਚ ਆਉਣ। ਇੱਕ
ਖੇਲੇ ਦੀ ਸਿੱਧੀ ਧੂਕਾ ਦੇ ਪਾਉਂਦੀ ਤੇ ਚਾਰ
ਸਾਹਿਬ ਸਿੰਘ ਜੀ ਕਬੱਡੀ ਕਲੱਬ ਜੰਡ ਦੀ ਆਹ ਟੀਮ ਦਾ ਖਿਡਾਰੀ ਮੇਰੇ ਮਿੱਤਰੋ ਸਾਡੇ ਸਰਦਾਰ ਹਰਿੰਦਰਪਾਲ ਸਿੰਘ ਜੀ ਟਿੱਕਾ
ਕਹਿੰਦੇ ਪਲਾਕਾ, ਇਹਦੀ ਭੈਣ ਵੀ ਕਹਿੰਦੇ ਜਸ਼ਨ ਬੜੀ ਟੌਪ ਦੀ ਖਿਡਾਰਨ ਹੈ, ਉਹ ਵੀ ਕਹਿੰਦੇ ਅੱਜ ਵੱਡੇ ਕੱਪ ਤੇ ਪਹੁੰਚੂ, ਪਰ ਕਹਿੰਦੇ ਪਲਾਕਾ। ਸਿੰਘ ਜੀ ਗੁਰਵਾਲੀ ਸਰਪੰਚ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਆ। ਦਿਲਬਾਗ ਸਿੰਘ ਜੀ ਘਰਿਆਲਾ, ਲਿਖਾਰੀ ਵੀ ਸੋਹਣੇ ਆ, ਇਨਸਾਨ ਵੀ ਵਧੀਆ।
ਬਹੁਤ ਵੱਡੇ ਪਿਆਰ ਸਤਿਕਾਰ ਅੱਜ ਇਸ ਧਰਤੀ ਦੇ ਜਿਹੜੇ ਹੈ ਉਹ ਦਿੱਤੇ ਜਾ
ਪਰ ਤਿਆਰ ਹੈ। ਪਹਿਲਾਂ ਕਹਿੰਦੇ 6 ਕਲੱਬਾਂ ਦੀਆਂ ਟਾਈਆਂ ਪੈਣ ਲੱਗੀਆਂ ਨੇ।
ਦੀ ਧਰਤੀ ਖੇਡੇ ਧਰਤੀ ਦਾ ਬਹੁਤ ਵੱਡਾ ਨਾਮ ਹੈ ਕਾਪਾ ਮੇ ਵੀਰੋ ਸਾਡਾ ਭਰਾ ਕਹਿੰਦੇ ਮੱਨੂੰ ਕਲੇਰ ਦੇ ਸਾਰੇ ਸਤਿਕਾਰਯੋਗ ਭਰਾਵਾਂ ਦਾ ਧੰਨਵਾਦ ਕਰਦੇ ਹੈ। ਇਧਰਲੇ ਪਾਸੇ ਸਾਡੇ ਬਹੁਤ ਹੀ ਸਤਿਕਾਰ
ਨੂੰ ਬੇਨਤੀ ਆ
ਅਗਲੇ ਬੜਾ ਪਿੱਛੇ ਆ ਵੀਰ ਜੀ, ਅੰਕਲ ਜੀ।
ਯਾਰ ਦੋਨੇ ਟੀਮਾਂ ਨੂੰ ਬੇਨਤੀ ਆ, ਆਪਾਂ ਜ਼ਿਆਦਾ ਟਾਈਮ ਨਹੀਂ ਲਾਉਣਾ।
ਔਰ ਘੰਟਾ ਪੌਣਾ ਘੰਟਾ ਲੱਗ ਜਾਣਾ ਹੈ। ਦੋ ਮੈਚ ਸਾਡੇ ਕੋਲ ਛੋਟੇ ਹੈ, ਘੰਟੇ ਡੇਢ ਘੰਟੇ ਤੱਕ ਟੀਮਾਂ ਜਿਹੜੀਆਂ ਨੇ ਉਹ ਰੈਡੀ ਰਹਿਣ, ਤਿਆਰ ਰਹਿਣ। ਮੈਂ ਬੇਨਤੀ ਕਰ ਰਿਹਾ ਪੱਤਰਕਾਰਾਂ ਰੈਡੀ ਹੋ ਕੇ ਤਿਆਰ ਹੋ ਕੇ ਖੇਡ ਮੈਦਾਨ ਦੇ ਵਿੱਚ ਐਂਟਰੀ ਕਰ ਜਾਣ। ਲਾੜਾ ਵਾਲੀ ਵਾਹਿਗੁਰੂ ਕਬੱਡੀ ਅਕੈਡਮੀ ਹਰਚੋਵਾਲਾ, ਇਹ ਸੋ ਮੈਚ ਹੋਵੇਗਾ ਤਗੜਾ। ਬਹੁਤ ਵੱਡੇ ਪਿਆਰ ਜਿਹੜੇ ਅੱਜ ਇਸ ਧਰਤੀ ਦੇ ਦਿੱਤੇ ਜਾ ਰਹੇ ਹੈ। ਔਰ ਫਿਰ ਇੱਕ ਵਾਰ ਜਿੰਨੇ
ਪੈ ਗਿਆ ਪਰ ਮਿੱਤਰੋ, ਆਹ ਸੋਨੇ ਦੇ ਨਾਲ ਟੱਕਰ ਹੈ, ਆਹ ਸਿਰੇ ਦਾ ਮੁਕਾਬਲਾ, ਪਰ ਕਹਿੰਦੇ ਬਲਾਕਾ।
ਇੱਕ ਪਾਸੇ ਬਾਬਾ ਸਾਹਿਬ ਸਿੰਘ ਜੀ ਕਬੱਡੀ ਕਲੱਬ ਜੰਡ ਦੀ ਟੀਮ ਖੇਡ ਰਹੀ ਹੈ, ਜੇ ਟੀਮ ਦਾ ਰੇਡਰ ਆਹ ਕਬੱਡੀ ਪਾ ਰਿਹਾ ਹੈ ਤੇ ਨੰਬਰ ਦੇਖਾਂਗੇ।
ਉਧਰ ਬਾਬਾ ਸਾਹਿਬ ਸਿੰਘ ਕਬੱਡੀ ਕਲੱਬ ਜੰਡ ਸੁਖਦੀਪ ਔਰ ਮਨੂ ਕਲੇਰ ਆਸਟ੍ਰੇਲੀਆ ਨਾਲ ਪ੍ਰਭ ਰੰਧਾਵਾ ਧਾਰੋਵਾਲੀ ਆਸਟ੍ਰੇਲੀਆ, ਸੁਰਿੰਦਰ ਖਹਿਰਾ ਆਸਟ੍ਰੇਲੀਆ, ਕਲੇਰ ਆਸਟ੍ਰੇਲੀਆ ਦੇ ਮੈਦਾਨ ਦੇ ਵਿੱਚ।
ਔਰ ਰੇਡ ਪੈ ਗਈ ਆ ਮੇਰੇ ਮਿੱਤਰੋ, ਆਹ ਮੁੰਡਾ ਵਧਿਆ
ਤੇ ਵਧਿਆ ਹੋਇਆ ਹੈ। ਅੱਜ ਕਹਿੰਦੇ ਕਲੇਰ ਕਲਾਂ ਦੀ ਧਰਤੀ ਜਿੱਥੇ ਕਹਿੰਦੇ ਬੈਸਟ ਨੂੰ ਅੱਜ ਜੇ ਪਾਤਸ਼ਾਹ ਦੀ ਮੈਂ ਭਰਾ ਦਾ ਧੰਨਵਾਦ ਕਰਦਾ। ਆਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਆਹ ਸਾਹਮਣੇ
ਆਹ ਬੱਲੇ ਬੱਲੇ ਕਿ ਕਰਦਾ ਕਹਿਰ ਚੋਪੜਾ ਉਂਗਲ ਦੇ ਪਾਉਂਦੀ।
ਜਿਹੜੇ ਮੇਰੇ ਵੀਰੋ ਦੇਸ਼ ਲਈ ਕੁਰਬਾਨ ਹੋ ਗਏ ਹੈ ਕਿ ਚੰਨ।
ਆਓ ਕਹਿੰਦੇ ਇੱਕੋ ਜਿਹੀਆਂ ਉਮਰਾਂ, ਇੱਕੋ ਜਿਹੇ ਕੱਦ ਕਾਠ, ਆਹ ਮੁੰਡਾ ਸਿਰਾ ਸਿਰਾ ਕਰਾਈ ਕੱਢ ਰਿਹਾ, ਪਰ ਕਹਿੰਦੇ ਆ ਵੀ ਮੁੰਡਾ ਉਮਰ ਛੋਟੀ ਐ, ਆਹ ਤਜਰਬੇ ਵੱਡੇ ਆ, ਟੱਕਰ ਸਿਰੇ ਦੀ, ਜੇ ਮੁੰਡਾ ਭੱਜ ਗਿਆ ਤਾੜੀਆਂ ਤੇ ਜੱਫਾ।
ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਅਗਲੇ ਮੈਚ ਲਈ ਦੋਨੇ ਟੀਮਾਂ ਤਿਆਰ ਬਰ ਤਿਆਰ ਹੋ ਕੇ ਆ ਜਾਣ।
ਹਾਂਜੀ, ਦੋਨਾਂ ਟੀਮਾਂ ਨੂੰ ਬੇਨਤੀ ਕਰਦੇ ਅਗਲੇ ਮੈਚ ਦੀਆਂ ਦੋਨੇ ਟੀਮਾਂ ਖੇਡ ਮੈਦਾਨ ਵਿੱਚ ਆਉਣ।
ਇੱਕ
ਖੇਲੇ ਦੀ ਸਿੱਧੀ ਧੂਕਾ ਦੇ ਪਾਉਂਦੀ ਤੇ ਚਾਰ
ਸਾਹਿਬ ਸਿੰਘ ਜੀ ਕਬੱਡੀ ਕਲੱਬ ਜੰਡ ਦੀ ਆਹ ਟੀਮ ਦਾ ਖਿਡਾਰੀ ਮੇਰੇ ਮਿੱਤਰੋ, ਸਾਡੇ ਸਰਦਾਰ ਹਰਿੰਦਰਪਾਲ ਸਿੰਘ ਜੀ ਟਿੱਕਾ।
ਕਹਿੰਦੇ ਪਲਾਕਾ, ਇਹਦੀ ਭੈਣ ਵੀ ਕਹਿੰਦੇ ਜਸ਼ਨ ਬੜੀ ਟੌਪ ਦੀ ਖਿਡਾਰਨ ਹੈ, ਉਹ ਵੀ ਕਹਿੰਦੇ ਅੱਜ ਵੱਡੇ ਕੱਪ ਤੇ ਪਹੁੰਚੂ, ਪਰ ਕਹਿੰਦੇ ਪਲਾਕਾ ਨੇ ਜ਼ਰੂਰ 5-10 ਕਰਨਾ ਕਿ ਆਸਾਂ ਲੈ ਕੇ ਕੋਈ ਕਿਸੇ ਦੇ ਦਰ ਜਾਂਦਾ, ਕੰਮ ਕਿਸੇ ਦਾ ਰੁਕਦਾ।
ਸਨਮਾਨ ਕਿੱਧਰਲੇ ਪਾਸੇ ਇੱਕ ਹੈਂਡੀਕੈਪ ਸਾਡਾ ਵੀਰ ਆਇਆ ਹੈ, ਸੋ ਡੰਡ ਮਾਰ ਕੇ ਵਿਖਾਵੇਗਾ। ਬਹੁਤ ਹੀ ਚੋਟੀ ਦਾ ਮੈਚ ਮੇਰੇ ਵੀਰੋ, ਇੱਕ
ਜੀ ਬਾਊ ਸਾਹਿਬ ਸਰਪੰਚ ਕਲੇਰ, ਬਾਊ ਸਾਹਿਬ ਸਰਪੰਚ ਕਲੇਰ।
ਕਰ ਦਈਏ। ਲੈ ਵੀ ਅਮਰਤ, ਕਬੱਡੀ ਪੈ ਗਈ ਹੈ ਖੇਡ ਮੈਦਾਨ ਵਿੱਚ।
ਕਬੱਡੀ ਪੈ ਗਈ ਮੇਰੇ ਮਿੱਤਰੋ। ਮੁੰਡੇ ਕਹਿੰਦੇ ਮਜੀਦ ਕਾਕੂ ਖੋਖਰ ਫੌਜੀਆਂ ਦੇ ਚੇਲੇ ਅੱਜ ਕਹਿੰਦੇ ਬੱਲੇ ਬੱਲੇ ਕਰਾਉਣਗੇ। ਬੰਟੀ ਨਾਂ ਆ ਮੁੰਡੇ ਦਾ ਤੇ ਚਾਰ ਬੱਲ ਚੋਟੀ ਦੇ, ਇੱਕੋ ਜਿੱਕੀਆਂ ਨਿੱਕਰਾਂ, ਇੱਕੋ ਜਿੱਕੇ ਕੱਦ।
ਉਸਤਾਦ ਲੋਕ ਆਏ ਆ, ਉਹਨਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਾਂਗੇ। ਸਰਦਾਰ ਵਿਕਰਮਜੀਤ ਸਿੰਘ ਜੀ ਕੋਚ ਕੰਦੋ ਵਾਲੇ, ਵੱਡਾ ਰੋਲ ਹੈ ਅੱਜ ਦੇ ਇਸ ਖੇਡ ਮੈਦਾਨ ਦੇ ਵਿੱਚ। ਖੇਡੂਗੀ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ ਨਾਰੇ।
ਸੋਹਣਿਆ, ਲਓ ਪੈਂਦੀ ਹੋਈ ਕਬੱਡੀ ਆ ਦੂਸਰੇ ਪਾਸੇ ਜਾਫੀ।
ਫੁੱਲ ਖਿੜ ਗਏ ਨੇ ਸੋਹੇ, ਕਿ ਅੱਜ ਕੌਣ ਪ੍ਰਾਹੁਣਾ ਆਇਆ ਨੇ, ਫੁੱਲ ਖਿੜ ਗਏ ਨੇ ਸੋਹੇ। ਇਹ ਸਾਡੇ ਭਰਾ ਮੰਨੂ ਕਲੇਰ ਦੀਆਂ ਖੱਬੀਆਂ ਸੱਜੀ, ਸਾਡੇ ਸਰਕੋਟੀਏ ਸੁੱਖੇ ਦਾ ਭਤੀਜਾ, ਉਹ ਵੀ ਭਰਾ ਪਹੁੰਚਾ ਹੋਇਆ ਹੈ, ਲਾਭ ਆਸਟ੍ਰੇਲੀਆ ਹੈ। ਸਾਰੇ ਸਤਿਕਾਰਯੋਗ ਵੀਰ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ। ਆਓ ਬੱਟ ਗਰਾਊਂਡ।
ਸਾਰਿਆਂ ਭਰਾਵਾਂ ਦਾ ਦਿਲੋਂ ਧੰਨਵਾਦ ਕਰ।
ਸਾਰੀਆਂ ਦੇ ਚੁੰਨੀਆਂ ਤੇ ਗੋਟਿਆਂ ਨੂੰ, ਆਸਟ੍ਰੇਲੀਆ ਕੈਨੇਡਾ ਵਿੱਚ ਵਸਦੇ ਸਟੱਡੀ ਵਾਲੇ ਚੋਟਿਆਂ ਨੂੰ, ਗਰਾਊਂਡਾਂ ਵਿੱਚ ਭਿੜਦੇ ਕਬੱਡੀ ਵਾਲੇ ਝੋਟਿਆਂ ਨੂੰ, ਹੀਰਿਆਂ ਨਾਲ ਮੱਥਾ ਲਾਉਂਦੇ ਸਾਰੇ ਸਿੱਕੇ ਖੋਟਿਆਂ ਨੂੰ, ਤੂੰ ਤਾਂ ਚੜ੍ਹਦੀ ਕਲਾ 'ਚ ਰੱਖੀ ਮੇਰੇ ਮਾਲਕਾ, ਚੜ੍ਹਦੀ ਕਲਾ 'ਚ ਰੱਖੀ। ਜੇ ਆਪਾਂ ਦੇਖੀਏ ਬੈਨਰਾਂ ਦੇ ਵੱਲ ਤਾਂ ਮੇਰੇ ਮਿੱਤਰੋ ਉਸ ਯੋਧੇ ਦੀ ਤਸਵੀਰ ਨਜ਼ਰ ਆ ਰਹੀ ਹੈ, ਜਿਸ ਯੋਧੇ ਨੇ ਮੇਰੇ ਮਿੱਤਰੋ ਸਿੱਖ ਕੌਮ ਦੇ ਵਿੱਚ ਬਹੁਤ ਵੱਡਾ
ਕਹਿੰਦੇ ਕਲੇਰ ਕਲਾਂ ਬਣ ਗਿਆ। ਲੈ ਵੀ ਕਰਦੇ ਗੱਲ ਸ਼੍ਰੀ ਯੋਧੇ ਵਾਲਿਆ ਤੇ ਗੋਪੀ ਦੱਸ ਕੀ ਕਹਿੰਦਾ।
ਇਹ ਸਾਹਮਣੇ ਪਾਸੇ ਮੇਰੇ ਵੀਰੋ ਜੋਤਾ ਰੇਡ ਪਾਉਣ ਲਈ ਆਉਂਦਾ ਹੈ। ਇੱਕ ਸਭਰਾਵਾਂ ਵਾਲਾ ਜੋਤਾ ਹੋਇਆ ਕਬੱਡੀ ਦਾ ਵੱਡਾ ਮਾਲਕ ਮਾਝੇ ਦਾ ਮਝੈਲ ਆ।
ਤੇ ਇਧਰ ਕਹਿੰਦੇ ਮੇਰੇ ਮਿੱਤਰ ਫਰਮਾਨ ਅਲੀ, ਇਹਦਾ ਅਰਗੋਵਾਲ ਪਿੰਡ ਹੈ ਮੇਰੇ ਮਿੱਤਰੋ। ਰਮਜ਼ਾਨ ਅਲੀ ਵੱਡਾ ਭਾਈ ਹੈ ਜਿਹੜਾ ਇਸ ਸਾਲ ਯੂਰਪ ਖੇਡ ਕੇ ਮੁੜਿਆ, ਕਦੇ ਟੀਮ ਦੀ ਟੀਮ ਦੇ ਲਈ ਖੇਡਦਾ, ਪਰ ਅੱਜ ਦੇਖੀਏ ਛੋਟਾ ਵੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਡੋਲੇ ਤੇ ਤਵੀਤ ਵੇਖੋ ਕਿੰਨਾ ਫੱਬਦਾ, ਖੇਡਦਾ ਕਬੱਡੀ। ਲਿਪ ਟੰਗ ਸਰੀਰ ਦੇ ਵਿੱਚ ਕਿ ਗੁੰਦ ਨੇ ਸਰੀਰ, ਨਰੋਈਆਂ ਨੇ ਹੱਡੀਆਂ, ਚੁੰਗਦੇ ਨੇ ਬੂਰੀਆਂ ਤੇ ਖੇਡਦੇ ਕਬੱਡੀਆਂ। ਇਧਰ ਬਹੁਤ ਹੀ ਸਤਿਕਾਰਯੋਗ ਮਿਸ਼ਨ ਸ਼ਹੀਦਾਂ ਕਰਨਾ ਦਲ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਗੁਰੂ ਦੀਆਂ ਲਾਡਲੀਆਂ ਫੌਜਾਂ।
ਲਓ ਕਬੱਡੀਆਂ ਮੇਰੇ ਮਿੱਤਰੋ ਚੜ੍ਹ ਚੜ੍ਹ ਕੇ ਪੈਂਦੀਆਂ ਹੋਈਆਂ ਨੇ। ਕਬੱਡੀ ਜੰਕਸ਼ਨ ਅੱਜ ਦੇ ਮੇਲੇ ਦੀ ਵੱਡੀ ਵੈਬਸਾਈਟ ਜਿਹੜੀ ਹੈ, ਉਹ ਮੇਰੇ ਵੀਰੋ ਕਵਰੇਜ ਕਰ ਰਹੀ ਹੈ ਨਵਨੀਤ ਸਿੱਧੂ ਗਿਲਜੇਵਾਲ ਹੁਣਾਂ ਦੀ। ਲਓ ਸਾਗਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਉਧਰ ਹੀਰਾ ਸਿੱਖ ਸਰਦਾਰ ਖਿਡਾਰੀ।
ਵੀ ਗਿਣ ਕੇ ਚੁੱਕਦੇ ਨਹੀਂ ਕਿ ਲਾਸ਼ਾਂ ਅਸੀਂ ਵੀ ਗਿਣ ਕੇ ਚੁੱਕਦੇ ਨਹੀਂ। ਗੁਰੂ ਕੇ ਸਿੰਘਾਂ ਦੀ ਕਹਿੰਦੇ ਇਤਿਹਾਸ ਵੱਖਰੇ ਨੇ। ਗੁਰੂ ਕੇ ਸਿੰਘ ਮੇਰੇ ਮਿੱਤਰੋ ਖਤਰੇ ਨਾਲ ਖੇਡਦੇ ਐ। ਆ ਮਿਰਜ਼ਾ ਸਿੰਘ ਐ, ਇਹ ਮਿਰਜ਼ਾ ਸਿੰਘ ਐ, ਇਹ ਮਿਰਜ਼ਾ ਕਹਿੰਦੇ ਮੇਰੇ ਮਿੱਤਰੋ ਕਬੱਡੀ ਵਾਲਾ ਐ, ਇਹ ਸ਼ਾਲੂ ਨੜਾਲੀਏ ਦਾ।
ਡਾਢੇ ਦੇ ਹੱਥ ਹੁੰਦੀ ਆ ਜਿੱਤਾਂ ਤੇ ਹਾਰ।
ਇੱਕ ਵਾਰ ਸਾਡੇ ਨਾਲ ਕੰਟੈਕਟ ਕਰ ਲਵੇ ਵੀਰ, ਜਿੱਥੇ ਵੀ ਸਾਡੀ ਆਵਾਜ਼ ਨੂੰ ਸੁਣਦਾ ਹੈ, ਉਧਰ ਸਾਡੇ ਮਾਝੇ ਦੇ ਜਰਨੈਲ
ਦੇ ਖੇਡ ਮੇਲੇ ਦੇ ਉੱਤੇ ਪਹਿਲਾ ਇਨਾਮ ਸਪਾਂਸਰ ਕੀਤਾ ਹੈ। ਦਿਲੋਂ ਦੁਆਵਾਂ ਨੇ ਉਹਨਾਂ ਭਰਾਵਾਂ ਦੇ ਲਈ ਜਿਨ੍ਹਾਂ ਨੇ
ਭਰਾ ਦਾ ਹੈ। ਮੈਂ ਦਿਲੋਂ ਧੰਨਵਾਦ ਕਰਾਂਗਾ ਸਾਡੇ ਖਾਲਸਾ ਜਿੰਮ ਹਰਪ੍ਰੀਤ ਸਿੰਘ ਜੀ, ਪੰਜਾਬ ਪੁਲਿਸ, ਬਹੁਤ ਵੱਡੇ ਰੋਲ।
ਦਿਲਬਾਗ ਸਿੰਘ ਜੀ ਖਾਣ ਆਉਣ ਵਾਲੇ ਸਮੇਂ ਦਾ ਵਧੀਆ ਖਾਣ
ਮੈਂ ਬੇਨਤੀ ਕਰਦੇ ਮੈਂ ਬਿਨਾਂ ਕਿਸੇ ਦੇਰੀ ਦੇ ਦੋਨੇ ਟੀਮਾਂ ਪੱਤਰ ਕਲਾਂ
ਪੱਤੜ ਕਲਾਂ ਦੀ ਟੀਮ ਜਿਹੜੀ ਹੈ ਯੂਥ ਕਬੱਡੀ ਕਲੱਬ ਕੈਨੇਡਾ ਦੇ ਨਾਮ ਤੇ ਖੇਡ।
ਬਹੁਤ ਮਾਣ ਹੈ ਤੇ ਲਾਗੇ ਪੱਤੜ ਕਲਾਂ ਦੀ ਧਰਤੀ ਦਾ ਸਿੰਮਾ ਆ ਗਿਆ ਹੈ। ਸਿੰਮਿਆ ਕਰ ਫਤਿਹ ਸਾਂਝੀ ਨੌਜਵਾਨਾਂ, ਇਹ ਵੀ ਟੌਪ ਦਾ ਖਿਡਾਰੀ ਹੈ ਤੇ ਨਾਲ ਕਹਿੰਦੇ ਪੁਰਾਣਾ ਖੁੰਡ ਹੈ ਜਿਹਦੀ ਕਹਿੰਦੇ ਮੇਰੇ ਵੀਰਿਓ ਚੀ ਫੂਲੇ ਵਾਲੀਆ ਵੀ ਗਰਾਊਂਡ ਦੇ ਵਿੱਚ ਹੈ। ਬਖਸ਼ੀਸ਼ ਪੱਤੜ ਕਲਾਂ ਵਾਲੇ ਟੀਮ ਲੈ ਕੇ ਪੁੱਜੇ ਹੈ, ਜਿਸ ਟੀਮ ਦੇ ਪ੍ਰਮੋਟਰ ਨੇ ਹਰਵਿੰਦਰ ਸਿੰਘ ਜੀ ਲੱਡੂ ਜਹਾਂਗੀਰ ਕੈਨੇਡਾ ਵਾਲੇ ਤੇ ਸਾਡੇ ਮੱਖਣ ਸਿੰਘ ਜੀ ਧਾਰੀਵਾਲ USA, Goldy Khatra ਜੀ।
ਪਹਿਲੇ ਕਾਫੀ ਆਪਾਂ ਸਾਡੇ ਸਾਥ ਦਿਓ ਔਰ ਸਾਡੇ ਕੋਚ ਸਾਹਿਬਾਨ ਜਿੰਨੇ ਵੀ ਪਹੁੰਚੇ ਜ਼ਰੂਰ ਸਾਥ ਦਿੱਤਾ ਜਾਵੇ। ਮੇਲਾ ਪ੍ਰਬੰਧਕ ਕਮੇਟੀ ਦੇ ਵਲੰਟੀਅਰ ਵੀਰ ਕਹਿ ਰਹੇ ਨੇ ਟੀਮਾਂ ਕਿਉਂ ਨਹੀਂ ਪ੍ਰੋਪਰ ਆ ਰਹੀਆਂ, ਰਹਿੰਦੇ ਖਿਡਾਰੀ ਜਲਦੀ ਆ ਜਾਣ।
ਭਾਈ ਘਰਿਆਲੇ ਦੀ ਟੀਮ ਨੂੰ ਵੀਰ ਕਹਿੰਦੇ ਜੁਰਮਾਨਾ ਕਰਨ ਜਾ ਰਹੇ ਆਪਾਂ, ਕਿਉਂਕਿ ਸਮਾਂ ਦੇਖੀਏ ਤਾਂ ਭਾਜੀ ਬਹੁਤ ਜ਼ਿਆਦਾ ਹੈ।
ਹੁਣ
4:10 ਹੋ ਗਏ ਐ। ਦਰਸ਼ਕ ਵੀਰ ਬੈਠੇ ਬੈਠੇ ਮੇਰੇ ਵੀਰਿਓ ਬੋਰ ਹੋ ਜਾਂਦੇ ਐ। ਜੇ ਚੱਲਦਾ ਰਵੇ ਗਰਾਊਂਡ ਦੇ ਵਿੱਚ ਮੁਕਾਬਲਾ ਤੇ ਫਿਰ ਇਹਨਾਂ ਨੂੰ ਥਕੇਵਾ ਨਹੀਂ ਹੁੰਦਾ ਮੇਰੇ ਮਿੱਤਰੋ।
2 ਮਿੰਟ ਵੇਟ ਕੀਤੀ ਜਾਵੇਗੀ। ਸਾਡਾ ਭਰਾ ਮੰਨੂ ਕਲੇਰ ਕਹਿੰਦਾ ਜੇਕਰ ਟੀਮ ਘਰਿਆਲੇ ਦੀ ਨਹੀਂ ਪੁੱਜਦੀ ਤਾਂ 10,000 ਕੱਟ ਕਰਕੇ ਔਰ ਪਾਰਟਿਸਪੇਟ ਦਿੱਤਾ ਜਾਵੇਗਾ। ਨੋਟ ਕਰ ਲੈਣ ਟੀਮਾਂ ਦੇ ਕੋਚ, ਟੀਮਾਂ ਦੇ ਕੈਪਟਨ।
ਪਲੇਅਰ ਸਪਰੇਅ ਦੀ ਮੰਗ ਕਰ ਰਹੇ ਆ ਕਿ ਮੂਮ ਸਪਰੇਅ ਹੋਵੇ ਤਾਂ ਪਹੁੰਚਦੀ ਕਰ ਦਿੱਤੇ ਜਾਵੇ। ਸਾਡੇ ਮੰਨੂ ਕਲੇਰ ਆਸਟ੍ਰੇਲੀਆ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਕਰ ਰਹੇ ਹੈ। ਬਹੁਤ ਵੱਡਾ ਨੂੰ ਕੀਤਾ ਜਾ ਰਿਹਾ ਹੈ, ਬਹੁਤ ਵੱਡੇ ਰੁਤਬੇ ਨੇ, ਬਹੁਤ ਵੱਡੇ ਨਾਮ ਨੇ। ਰੰਧਾਵੇ ਪਰਿਵਾਰ ਦਾ welcome ਕੀਤਾ ਜਾ ਰਿਹਾ ਮੇਰੇ ਮਿੱਤਰੋ। ਭਾਜੀ ਬੇਨਤੀ ਆ ਜੀ ਘਰਿਆਲੇ ਦੀ।
ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਵਰਸਿਸ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ, ਇਹ ਦੋਨੇ ਟੀਮਾਂ ਤਿਆਰ।
ਹਰਜਿੰਦਰ ਸਿੰਘ ਹੋਣਾਂ ਦਾ ਬੇਟਾ ਸਰਦਾਰ ਹਰਜਿੰਦਰ ਸਿੰਘ ਜੀ ਡਾਕਟਰ ਕਲੇਰ ਸਾਹਿਬ ਆ, ਉਹਨਾਂ ਦਾ ਬੇਟਾ ਭੂਪੀ ਕਲੇਰ ਆਸਟ੍ਰੇਲੀਆ ਤੋਂ ਵੱਡਾ ਸਹਿਯੋਗੀ ਹੈ ਤੇ ਗੋਪੀ ਕਲੇਰ ਆਸਟ੍ਰੇਲੀਆ ਤੋਂ ਵੱਡਾ ਸਹਿਯੋਗੀ ਹੈ। ਵੀਰਾਂ ਦਾ ਧੰਨਵਾਦ ਹੈ। ਸੁੱਖੇ ਕਲੇਰ ਦਾ, ਪਾਲ ਢਿੱਲੋਂ ਆਸਟ੍ਰੇਲੀਆ ਦਾ, ਜੱਸ ਕਲੇਰ ਦਾ ਤੇ ਸਾਡੇ ਵੀਰ ਕਹਿੰਦੇ ਮੇਰੇ ਮਿੱਤਰੋ ਬਹੁਤ ਪਿਆਰੇ ਵੀਰ ਰੋਕੀ ਸਰਪੰਚ ਸਾਰੀ ਪਿੰਡ ਵੱਲੋਂ ਹੈ ਜੀ। ਮੰਨੂ ਕਲੇਰ ਜੀ ਤੇ ਸਾਰੀ ਕਿ ਚੀਮਾ ਸਾਡਾ ਵੱਡਾ ਵੀਰ ਹੈ, ਵੱਡਾ ਭਰਾ।
ਗੋਪੀ ਸੰਧੂ ਭਰਾ ਕਹਿੰਦਾ ਹੈ, ਕੋਈ ਯਾਰ ਰਹਿ ਨਾ ਜਾ ਸਾਬੀ ਕਲੇਰ ਸੁੱਖ ਮੋਸ਼।
ਐ ਚੋਟੀ ਦਾ ਮੈਚ।
ਸੁਣ ਮੋਲਿਆ, ਇਹ ਪ੍ਰਾਈਜ਼ ਆ ਸਾਡੇ ਮੰਨੂ ਕਲੇਰ ਜੀ ਕਹਿੰਦੇ ਕਿ ਸਾਡੀ ਭਤੀਜੀ ਨਗਰ ਕੌਰ ਜੀ ਕਲੇਰ ਉਹਨਾਂ ਵੱਲੋਂ ਨਗਰ ਟਰੈਕਟਰ ਸਪਾਂਸਰ ਕੀਤਾ ਤੇ ਇਹ ਮਾਨ ਸਨਮਾਨ ਉਹਨਾਂ ਦੇ ਚਾਚਾ ਸੋਹਰਾ ਸਾਹਿਬ ਸਾਡੇ ਦਰਮਿਆਨ ਆਏ ਹੈ। ਬਹੁਤ ਬਹੁਤ ਧੰਨਵਾਦ ਹੈ ਸੋ ਪਿਆਰੀ ਸ਼ਖਸੀਅਤ।
ਗੋਪੀ ਉਹਨਾਂ ਨੇ ਜੋ ਕਰਦਾ ਬਹੁਤ ਸਿਰਾ ਹੋਇਆ ਮੇਰੇ ਵੀਰੋ, ਤੇ ਘੁੱਦੇ ਹੋਣਾਂ ਦਾ, ਜੱਜੂਏ ਹੋਣਾਂ ਦਾ, ਵਿੱਕੇ ਹੋਣਾਂ ਦਾ।
ਜੀ ਪਤਾ ਨਹੀਂ ਲੱਗਾ। ਰਾਜੂ ਭਲਵਾਨ ਗੜ੍ਹਦੀਵਾਲ, ਇਹ ਮੇਰੇ ਮਿੱਤਰੋ ਉਹ ਹੈ ਜਦੋਂ ਕਿਸੇ ਖਿਡਾਰੀ ਦੇ ਕਿਤੇ ਸੱਟ ਲੱਗ ਜਾਂਦੀ ਹੈ ਤੇ ਹੱਡੀਆਂ ਦਾ ਬਹੁਤ ਸਿਆਣਾ ਹੈ, ਪਹਿਲਵਾਨੀ ਕਰਦਾ ਰਿਹਾ ਤੇ ਪਹਿਲਵਾਨਾਂ ਨੂੰ ਪਤਾ ਹੁੰਦਾ ਹੈ, ਡਾਕਟਰ ਤੋਂ ਵੱਧ ਵੀ ਜ਼ਿਆਦਾ ਨੌਲੇਜ ਰੱਖਦੇ ਹੈ। ਇਹ ਮਾਨ ਸਨਮਾਨ ਕਿਹਨਾਂ ਵੱਲੋਂ ਹੈ ਜੀ? ਮੰਨੂ ਕਲੇਰ ਜੀ ਤੇ ਸਾਰੀ ਟੀਮ ਜਿਹੜੀ ਪੰਜਾਬ ਦੇ ਕੱਪਾਂ ਦੇ ਖੇਡਦੀ ਹੈ, ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੈਲਬੌਰਨ, ਉਸ ਦੇ ਸਾਰੇ ਖਿਡਾਰੀਆਂ ਵੱਲੋਂ ਤੇ ਖੇਡ ਪ੍ਰਮੋਟਰ ਮੰਨੂ ਕਲੇਰ ਜੀ ਨਿਹੰਗ ਪਰਿਵਾਰ ਵੱਲੋਂ ਇਹ ਮਾਣ ਸਨਮਾਨ ਕੀਤਾ ਗਿਆ ਹੈ। ਸੋ ਬਹੁਤ ਬਹੁਤ ਮੁਬਾਰਕਾਂ। ਉਹ ਵੀ ਜਿੱਤ ਕੇ ਜਾਣਗੇ, ਇਹ ਤਾਂ ਵਾਹਿਗੁਰੂ ਜਾਣਦਾ ਹੈ, ਇਹ ਤਾਂ ਸਤਿਗੁਰੂ ਜਾਣਦਾ ਜਿੱਤੂ ਕੌਣ। ਮੇਲਾ ਕਲੇਰਾਂ ਦਾ, ਸਾਡੇ ਮੰਨੂ ਕਲੇਰ ਦਾ ਮੇਲਾ ਚੱਲਦਾ ਹੈ। ਉਹ ਧੱਕ ਪੈਣੀ ਆ, ਧੱਕ ਪੈਣੀ ਆ, ਜਿੱਤੂ ਕੌਣ? ਸ਼ੱਕ ਤਾਂ।
ਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਟੂਰਨਾਮੈਂਟ ਕਰਾਇਆ ਗਿਆ ਮੰਨੂ ਜੀ ਵੱਲੋਂ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਧੀਰ ਸਿੰਘ, ਸਰਪੰਚ ਪਿੰਡ ਕਲੇਰ ਕਲਾਂ। ਇੱਕ ਬੜੀ ਖੁਸ਼ੀ ਵਾਲੀ ਗੱਲ ਵਾ ਜੀ ਕਿ ਬੱਚਿਆਂ ਦਾ ਉਤਸ਼ਾਹ ਵਧਾਉਣ ਵਾਸਤੇ ਸਾਡੇ ਜਿਹੜੇ ਪਿੰਡ ਦੇ ਜਿਹੜੇ ਬੱਚੇ ਨੇ, ਜਿਹੜੇ ਵਿਦੇਸ਼ 'ਚ ਰਹਿੰਦੇ ਨੇ, ਉਹ ਬੜਾ ਸੋਹਣਾ ਉਪਰਾਲਾ ਕਰਦੇ ਨੇ ਕਿ ਬੱਚੇ ਜਿਹੜੇ ਨੇ ਕਿ ਨਸ਼ੇ ਦੇ ਦੌਰ 'ਚੋਂ ਨਿਕਲ ਕੇ ਤੇ ਆਪਣੇ ਥੋੜ੍ਹੇ ਖੇਡਾਂ ਵੱਲ ਆਉਣ, ਸਰੀਰ ਵੱਲ ਆਪਣਾ ਖਿਆਲ ਰੱਖਣ ਤੇ ਜਿਹੜੀ ਆ ਨਸ਼ਿਆਂ ਤੋਂ ਦੂਰ ਰਹਿਣ। ਤੇ ਬਾਕੀ ਬੜਾ ਸੋਹਣਾ ਉਪਰਾਲਾ ਕੀਤਾ ਜੀ। ਕੱਲ੍ਹ ਬਹੁਤ ਸੋਹਣਾ ਆਪਣੇ ਪਿੰਡ ਇੱਥੇ ਕਬੱਡੀ ਕੱਪ ਹੋਇਆ ਵਾ ਤੇ ਇਸ ਐਤਕਾਂ ਦੂਸਰੇ ਸਾਲ ਹੋਇਆ ਵਾ ਬਾਬਾ ਬੰਦਾ ਬਹਾਦਰ ਕਲੱਬ ਵੱਲੋਂ। ਮੁੰਡਿਆਂ ਨੇ ਬਹੁਤ ਹੌਸਲਾ ਅਫਜ਼ਾਈ ਕੀਤੀ ਹੈ ਜੀ। ਪਿੰਡ ਨੇ ਵੀ ਬੜਾ ਆਪਣਾ ਸਾਥ ਦਿੱਤਾ ਜੀ। ਸਾਰੀ ਪੰਚਾਇਤ ਨੇ, ਬੱਚਿਆਂ ਨੇ, ਸਾਰਿਆਂ ਨੇ ਬੜਾ ਸਾਡਾ ਸਾਥ ਦਿੱਤਾ।
ਸਰਪੰਚ ਸਾਹਿਬ, ਜੇ ਗੱਲ ਕਰੀਏ ਤੇ ਤੁਹਾਡੇ ਪਿੰਡ ਦੇ ਮੰਨੂ ਦੇ ਜਿਹੜੇ ਹੋਣਹਾਰ ਆਪਣਾ ਬੇਟੇ ਨੇ, ਜਿਨ੍ਹਾਂ ਕਾਫੀ ਨਾਮ ਕਮਾਇਆ, ਕੀ ਕਹਿਣਾ ਚਾਹੋਗੇ ਉਹਨਾਂ ਵਾਸਤੇ?
ਵੇਖੋ ਜੀ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਜੀ ਪਹਿਲਾਂ ਤੇ ਬਹੁਤ ਉਹਨਾਂ ਦਾ ਕਿ ਜਿਨ੍ਹਾਂ ਨੇ ਬੱਚਿਆਂ ਦੇ ਵਾਸਤੇ ਇਹ ਜਿਹੜਾ ਚੰਗੀ ਸੋਚ ਰੱਖੀ ਹੈ ਜੀ ਕਿ ਨਸ਼ਿਆਂ ਤੋਂ ਬਚਣ, ਤੇ ਉਹਨਾਂ ਦਾ ਅਸੀਂ ਧੰਨਵਾਦ ਹੀ ਕਰ ਸਕਦੇ ਹਾਂ।
ਜੀ ਬਾਬਾ ਜੀ, ਤੁਹਾਡੇ ਬੇਟੇ ਨੇ ਬਹੁਤ ਵਧੀਆ ਆਪਣਾ ਪਿੰਡ ਦੇ ਵਿੱਚ ਕੰਮ ਕਰ ਰਿਹਾ, ਕੀ ਕਹਿਣਾ ਚਾਹੋਗੇ ਖੇਡਾਂ ਬਾਰੇ?
ਮੈਂ ਹਰਦੀਪ ਸਿੰਘ ਨਿਹੰਗ ਸਿੰਘ, ਪਿੰਡ,ਕਲੇਰ,ਕਲਾ। ਮੇਰਾ ਬੇਟਾ ਮਨਪ੍ਰੀਤ ਸਿੰਘ ਮੱਨੂੰ, ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਕਲੱਬ ਦਾ ਪ੍ਰੈਜ਼ੀਡੈਂਟ, ਮੈਲਬੌਰਨ ਆਸਟ੍ਰੇਲੀਆ ਵਿੱਚ ਜਿਹਨੇ ਟੀਮ ਬਣਾਈ ਆ ਅਤੇ ਉੱਥੇ ਹਰ ਸਾਲ ਦੀ ਤਰ੍ਹਾਂ ਉੱਥੇ ਆਸਟ੍ਰੇਲੀਆ 'ਚ ਗੇਮਾਂ ਕਰਾਉਂਦੇ ਸੀ ਪਹਿਲਾਂ, ਅਤੇ ਐਤਕੀ ਅਸੀਂ ਦੂਜੀ ਵਾਰ ਸਾਰੀ ਹੀ ਪੰਚਾਇਤ ਦੇ ਸਾਥ, ਪਿੰਡ ਦਾ ਸਾਥ ਅਤੇ ਇਲਾਕਾ ਨਿਵਾਸੀਆਂ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰਾ ਹੀ ਕਾਰਜ ਨੇਪਰੇ ਚੜ੍ਹਿਆ ਵਾ। ਅਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਆ ਵੀ ਤੁਸੀਂ ਨਸ਼ੇ ਪਾਣੀ ਛੱਡ ਕੇ ਅਤੇ ਆਪਣੇ ਸਰੀਰ ਦੀ ਕਸਰਤ ਕਰੋ ਅਤੇ ਆਪ ਵੀ ਵੱਡੇ ਵੱਡੇ ਮੇਲਿਆਂ ਵਿੱਚ ਮੱਲਾਂ ਮਾਰੋ ਅਤੇ ਗੇਮਾਂ ਖੇਡੋ ਅਤੇ ਚੰਗੇ ਨਾਮ ਪ੍ਰਾਪਤ ਕਰੋ, ਅਤੇ ਅਸੀਂ ਤਾਂ ਇਹੋ ਹੀ ਦੁਆ ਕਰਦੇ ਹਾਂ।
ਬਾਬਾ ਜੀ, ਜੇਤੂ ਟੀਮਾਂ ਨੂੰ ਕਿਹੜੇ ਇਨਾਮ ਦਿੱਤੇ ਗਏ?
ਜੇਤੂ ਟੀਮਾਂ ਨੂੰ ਜਿਹੜੀ ਪਹਿਲੇ ਨੰਬਰ 'ਤੇ ਆਈ ਆ, ਉਹਨਾਂ ਨੂੰ 1,25,000 ਇਨਾਮ ਦਿੱਤਾ ਗਿਆ ਅਤੇ ਸੈਕਿੰਡ ਟੀਮ ਨੂੰ 1 ਲੱਖ ਰੁਪਈਆ ਦਿੱਤਾ ਗਿਆ, ਅਤੇ ਜਿਹੜੇ ਫਾਈਨਲ ਜੇਤੂ ਸੀਗੇ, ਰੇਡਰ ਅਤੇ ਸਟਾਪਰ, ਬੈਸਟ ਰੇਡਰ ਸਟਾਪਰ ਨੂੰ 911 ਟਰੈਕਟਰ ਉਹਨਾਂ ਨੂੰ ਪ੍ਰਾਈਜ਼ ਦਿੱਤੇ ਗਏ ਨੇ ਦੋਨਾਂ ਦਾ।
ਬਾਬਾ ਜੀ, ਜੇਤੂ ਕਿਹੜੇ ਪਿੰਡ ਦੀ ਆਪਣੀ ਟੀਮ ਰਹੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਮਨੋਹਰ ਸਿੰਘ, ਪਿੰਡ,ਕਲੇਰ,ਕਲਾ। ਇਹ ਸਾਡੇ ਪਿੰਡ ਕਬੱਡੀ ਕੱਪ ਹੋਇਆ, ਬਹੁਤ ਸ਼ਾਨਦਾਰ ਤੇ ਵਧੀਆ ਹੋਇਆ ਵਾ। ਸਾਡੇ ਪਿੰਡ ਬੱਚੇ, ਜਨਾਨੀਆਂ, ਹਰ ਆਦਮੀ, ਇਲਾਕੇ ਦਾ ਨਿਵਾਸੀ ਸਭ ਇੰਨੇ ਖੁਸ਼ ਵਾ ਕਿ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਜਿਹੜੇ ਆ ਇੱਦਾਂ ਹੀ ਵੇਖ ਕੇ ਇੱਦਾਂ ਹੀ ਮਿਹਨਤਾਂ ਕਰਨ, ਮਿਹਨਤਾਂ ਕਰਕੇ ਇੱਦਾਂ ਹੀ ਟਰੈਕਟਰ ਜਿੱਤ ਕੇ ਲਿਆਉਣ, ਗੇਮਾਂ ਕਰਨ ਤੇ ਬਹੁਤ ਖੁਸ਼ ਵਾ। ਅਸੀਂ ਇਹਦੇ ਵਿੱਚ ਬੜੇ ਖੁਸ਼ ਵਾਂ ਕਿ ਇਹ ਸਾਰਾ ਹੀ ਇਹਨਾਂ ਨੇ ਲੋਕਾਂ ਨੇ ਸ਼ਲਾਘਾ ਕੀਤਾ ਵਾ ਕਿ ਬਹੁਤ ਵਧੀਆ ਮਤਲਬ ਇਹਨਾਂ ਕੀਤਾ, ਹਰ ਸਾਲ ਦੀ ਤਰ੍ਹਾਂ ਹੀ ਇਹ ਕਰੇ ਤੇ ਸਾਡੇ ਬੱਚੇ ਵੀ ਇੱਦਾਂ ਹੀ ਨਾਮ ਜਿੱਤ ਕੇ ਲਿਆਉਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।